ਅੱਜ ਜਿਹੜਾ ਪਿਛਲੇ ਦਿਨੀ ਪੁੰਡਰਾਈ ਦੇ ਵਿੱਚ ਇੱਕ ਮਸਲਾ ਕਾਫੀ ਦਿਨਾਂ ਦਾ ਪੱਕਿਆ ਹੋਇਆ ਔਰ ਸ਼ਹਿਰ ਦੇ ਬੜਤ ਪਤਵੰਤੇ ਸੱਜਣ ਇਹਾਸਤੇ ਬੈਠੇ ਸੀ ਕਿ ਪ੍ਰਸ਼ਾਸਨ ਮੈਰਿਟ ਤੇ ਇਸ ਮਸਲੇ ਤੇ ਕਾਰਵਾਈ ਕਰ ਦੇਗਾ ਜਾਂ ਪਿੰਡ ਪੱਦਰ ਦੇ ਉੱਤੇ ਮਸਲਾ ਕਿਸੇ ਗਲਤੀ ਮੰਨ ਕੇ ਦੂਜੀ ਤਰ੍ਹਾਂ ਸੁਧਾਲੇ ਪਰ ਉਦੋਂ باوجود ਵੀ ਨਾ ਗਲਤੀ ਮੰਨੀ ਗਈ ਨਾ ਹੀ ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਮੈਰਿਟ ਤੇ ਕਾਰਵਾਈ ਕੀਤੀ ਗਈ ਸੀ ਜਿਸ ਦੇ ਕਰਕੇ ਅੱਜ ਸਿੱਖ ਆਰਗੇਨਾਈਜੇਸ਼ਨ ਤੇ ਡੈਲੀਗੇਸ਼ਨ ਉਸ ਤੋਂ ਇਲਾਵਾ ਅਲੱਗ-ਅਲੱਗ ਪੋਲੀਟਿਕਲ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਸਮਾਜ ਸੇਵੀ ਸੰਸਥਾਵਾਂ ਦੇ ਔਰ ਖਾਸ ਤੌਰ ਤੇ ਦਿਹਾਤੀ ਇਲਾਕਿਆਂ ਤੋਂ ਲਗਭਗ ਹਰ ਪਿੰਡ ਤੋਂ ਤੁਹਾਨੂੰ ਇੱਕ ਮਹਤਵਪੂਰਨ ਵਿਅਕਤੀ ਕਿਸਾਨ ਜਾਂ ਹੋਰ ਵਿਧੀਆਂ ਦੇ ਆਗੂ ਸਾਰਿਆਂ ਨੇ ਸਾਂਝੇ ਰੂਪ ਦੇ ਵਿੱਚ ਅੱਜ ਐਸਪੀ ਸਾਹਿਬ ਨਾਲ ਮੁਲਾਕਾਤ ਕੀਤੀ ਔਰ ਜਿਹੜੀ ਬਣਦੀ ਧਾਰਾ ਸੀ ਜਿਹੜੀ ਨਹੀਂ ਲਾਈ ਜਾ ਰਹੀ ਸੀ ਜਿਹਦੇ ਵਿੱਚ ਖਾਸ ਤੌਰ ਤੇ ਪੀਐਨਐਸ ਦੀ ਧਾਰਾ 299 ਉਹ ਉਹਨਾਂ ਨੇ ਲਗਾ ਦਿੱਤੀ ਹੈ ਇਸ ਤੋਂ ਪਹਿਲਾਂ 298 ਲਾਤੀ ਸੀ ਜਿਹੜੀ ਕਿ ਇੱਕ ਧਾਰਮਿਕ ਸਥਾਨ ਤੇ ਵਿਤਭੇਦ ਕਰਨ ਦੀ ਹੁੰਦੀ ਹੈ ਜਿਹੜੀ ਕਿ ਜਾਣਬੁੱਝ ਕੇ ਸਾਨੂੰ ਲੱਗਦਾ ਸ਼ਰਾਰਤ ਨਾਲ ਲਾਈ ਗਈ ਸੀ ਤਾਂ ਕਿ ਕੋਰਟ ਦੇ ਵਿੱਚ ਉਹ ਜਿਹੜਾ ਸੈਕਸ਼ਨ ਐਗਜ਼ਿਸਟ ਨਾ ਕਰ ਸਕੇ ਉਹਨੂੰ ਬਦਲ ਕੇ ਜਿਹੜਾ ਹੁਣ 299 ਦੇ ਵਿੱਚ ਕਨਵਰਟ ਕੀਤਾ ਜਾ ਰਿਹਾ ਔਰ ਨਾਲ ਦੀ ਨਾਲ ਜਿਹੜੇ ਆਈਓ ਵੱਲੋਂ ਗਲਤ ਧਾਰਾ ਲਾਈ ਗਈ ਸੀ ਉਹਦੇ ਉੱਤੇ ਵੀ ਜਿਹੜੀ ਆ ਡਿਪਾਰਟਮੈਂਟਲ ਅਨੁਪਾਰੀ ਐਸਪੀ ਸਾਹਿਬ ਨੇ ਭਰੋਸਾ ਦਿੱਤਾ ਉਹ ਕਰਨਗੇ ਔਰ ਜਿਹੜੀ ਸੈਕਸ਼ਨਸ ਰਹਿ ਗਏ ਨੇ 452 ਤੇ ਹੋਰ ਸੰਬੰਧਿਤ ਸੈਕਸ਼ਨ ਉਹ ਇਨਵੈਸਟੀਗੇਸ਼ਨ ਦਾ ਪਾਰਟ ਨੇ ਉਹਦੇ ਲਈ ਐਸਪੀ ਸਾਹਿਬ ਨੇ ਦੋ ਦਿਨ ਦਾ ਸਮਾਂ ਲਿਆ ਔਰ ਤਿੰਨ ਦਿਨ ਬਾਅਦ ਸਾਰੀਆਂ ਜਥੇਬੰਦੀਆਂ ਦੇ ਕਿਸਾਨ ਜਥੇਬੰਦੀਆਂ ਦੇ ਆਗੂ ਰਾਜਨੀਤਿਕ ਪਾਰਟੀਆਂ ਦੇ ਆਗੂ ਕਿਉਂਕਿ ਸਰਦਾਰ ਗਰਦਿਆਲ ਸਿੰਘ ਬਹੁਤ ਇੱਕ ਜਾਣੀ ਮਾਣੀ ਚੰਗੀ ਸ਼ਖਸੀਅਤ ਹੈ ਫਗਵਾੜੇ ਦੀ ਔਰ ਉਹਨਾਂ ਉੱਤੇ ਇਹੋ ਜਿਹਾ ਅਟੈਕ ਹੋਣਾ ਬੜੀ ਮੱਧਭਾਗੀ ਗੱਲ ਹੈ ਔਰ ਇਹ ਕੋਈ ਰਾਜਨੀਤਿਕ ਮਸਲਾ ਨਹੀਂ ਬਲਕਿ ਇੱਕ ਸਮਾਜਿਕ ਮਸਲਾ ਹੈ ਔਰ ਇਹਨੂੰ ਮੈਰਿਟ ਦੇ ਆਧਾਰ ਤੇ ਜਿਹੜਾ ਕਾਨੂੰਨੀ ਕਾਰਵਾਈ ਲਈ ਜਿਹੜਾ ਸਿਰੇ ਚੜਾਇਆ ਜਾਊਗਾ ਔਰ ਜਿਹੜੀ ਗੱਲ ਸਫਾਈਆਂ ਵੀ ਦੁਤੀ ਧਰੈ ਲੋ ਦੁੱਤੀਆਂ ਜਾ ਰਹੀਆਂ ਆ ਕਿ ਪੱਗ ਲਾਈ ਨਹੀਂ ਜੀ ਲਿੱਥੀ ਸੀ ਇਹ ਸਾਰੀਆਂ ਚੀਜ਼ਾਂ ਜਦੋਂ ਪੱਗ ਲੈ ਵੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਡਾ ਵਿਹਾਰ ਜਿਹੜਾ ਆ ਉਹ ਤੈਅ ਕਰਦਾ ਵੀ ਤੁਸੀਂ ਲਾਈ ਸੀ ਕਿ ਲਿੱਥੀ ਸੀ ਸੋ ਜਿਹੜਾ ਵਿਹਾਰ ਆ ਉਸ ਤੋਂ ਬਾਅਦ ਉਹ ਹੋਰ ਪ੍ਰੋਵੋਕੇਟਿਵ ਹੈ ਲਲਕਾਰੇ ਮਾਰਨ ਵਾਲਾ ਆ ਨਾ ਕਿ ਗਲਤੀ ਸਾਸ ਕਰਨ ਵਾਲਾ ਆ ਉਥੋਂ ਗੁਰਦਿਆਲ ਸਿੰਘ ਉਹਨਾਂ ਦੀ ਗੱਲ ਜਿਹੜੀ ਹੈ ਉਹ ਸਾਸ ਸਾਬਤ ਹੁੰਦੀ ਹੈ ਇਸ ਕਰਕੇ ਸਾਰਾ ਸ਼ਹਿਰ ਅੱਜ ਇਹਨਾਂ ਦੇ ਨਾਲ ਖੜਾ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨੂੰ ਕੋਈ ਰਾਜਨੀਤਿਕ ਜਾਂ ਧਾਰਮਿਕ ਲੜਾਈ ਬਣਾਉਣ ਦੇ ਅਸੀਂ ਇੱਛੁਕ ਨਹੀਂ ਹਾਂ ਕਾਨੂੰਨੀ ਲੜਾਈ ਹੈ ਔਰ ਮੈਰਿਟ ਦੇ ਆਧਾਰ ਤੇ ਜੇ ਕਾਰਵਾਈ ਹੁੰਦੀ ਹੈ ਤੇ ਮੈਰਿਟ ਦੇ ਆਧਾਰ ਤੇ ਮੈਨੂੰ ਲੱਗਦਾ ਇਸ ਮਸਲੇ ਦਾ ਹੱਲ ਅਦਾਲਤ ਦੇ ਵਿੱਚ ਠੀਕ ਹੋ ਜਾਏਗਾ ਇੰਨੀ ਬੇਨਤੀ ਹੈ ਅਗਲੇ 3 ਦਿਨ ਬਾਅਦ ਜੋ ਵੀ ਅਗਲਾ ਪ੍ਰੋਗਰਾਮ ਹੋਊਗਾ ਸਾਂਝੇ ਰੂਪ ਦੇ ਵਿੱਚ ਆਪ ਜੀ ਨੂੰ ਦੱਸਿਆ ਜਾਵੇ। ਵਾਲੇਕੁਮ ਸਾਲਾ ਹਾਇ ਇਹ ਗੱਲ ਯਾਦ ਸਭ ਨੂੰ ਪਤਾ ਆ ਕਿ ਪਿਛਲੇ ਦਿਨਾਂ ਵਿੱਚ ਭਰਾ ਮੇਰਾ ਭੁੱਲੜਾ ਹੀ ਵਿੱਚ ਸਰਪੰਚ ਨੇ ਮੇਰੇ ਨਾਲ ਮੂੰਹ ਵੀ ਕਹਿ ਤੋ ਮਾਰ ਦਾ ਚਾਹ ਉਹ ਮੇਰੀ ਪੱਗ ਦੀ ਬਿਆਦ ਵੀ ਕੀਤੀ ਸੀ ਉਹ ਸਰਪੰਚ ਵਿੱਚ ਸੇਖ ਜੱਤੇ ਬੰਦੀਆਂ ਬਿਹਾਰਤੀ ਪਿੰਡਾਂ ਦੇ ਲੋਕ ਜੋ ਕਿਸਾਨ ਜੱਤੇ ਬੰਦੀਆਂ ਸਾਰੇ ਇਨਸਾਫ ਲੈਣ ਵਾਸਤੇ ਅੱਜ ਇੱਥੇ ਐਸਪੀ ਸਾਹਿਬ ਦੇ ਦਫ਼ਤਰ ਆਏ ਸੀ ਔਰ ਐਸਪੀ ਸਾਹਿਬ ਨੇ ਸਾਨੂੰ ਬਹੁਤ ਹੀ ਪਿਆਰ ਨਾਲ ਵਿਸ਼ਵਾਸਨ ਦਵਾਇਆ ਕਿ ਜੋ ਵੀ ਤੁਹਾਡੀਆਂ ਬਣਦੀਆਂ ਧਾਰਾ ਆ 295 ਜਿਹੜੀ ਆ ਉਹ ਤਾਂ 452 ਤੇ ਜਿਹੜੀਆਂ ਹੋਰ ਵੀ ਜਿਹੜੀਆਂ ਰਕਮਾਂ ਜਿਹੜਾ ਬੰਦੀ ਧਾਰਾ 25 ਜਿਹੜੀ ਮਨਰੇ ਨੱਕ ਤੇ ਲੱਗੀ ਉਹ ਸਾਰੀਆਂ ਹੀ ਅਸੀਂ ਲਾਵਾਂਗੇ ਉਸ ਨੂੰ ਸਾਡੇ ਕੋਲ 2 ਦਿਨ ਦਾ ਟਾਈਮ ਲਿਆ ਜਿਹੜੀ ਚਾਰਜ 295 ਆ ਉਹ ਤਾਂ ਅੱਜ ਹੀ ਸਾਨੂੰ ਸ਼ਾਮ ਨੂੰ ਉਹ ਅਨਵਰਟ ਕਰ ਦੇਣਗੇ ਜਿਹੜੇ ਆਈਓ ਨੇ ਗਲਤ ਕਰਤਾ ਸੀ ਹੁਣ ਉਹਨਾਂ ਨੇ ਸਾਨੂੰ ਵਿਸ਼ਵਾਸਨ ਦਿੱਤਾ ਕਿ ਤੱਕਾਂ ਤੱਕ ਤੁਹਾਨੂੰ ਇਹ ਸਹੀ ਕਰ ਦੇ ਸਾਡੇ ਕੋਲ ਕਾਫੀ ਮਿਲ ਜੂਗੀ ਗਹਾਵੀਓ ਕਦੇ ਤੁਹਾਨੂੰ ਜਿੰਦਾ ਵੀ ਸਾਡਾ ਦਿਲ ਸਾਡਾ ਇਨਸਾਫ ਹੈ ਦਵਾਵਾ ਕਿਵੇਂ ਕਰਕੇ ਮੈਂ ਸਾਰੇ ਜਿੰਨੇ ਵੀ ਮੇਰੇ ਪਤਵੰਤੇ ਸੱਦਣ ਜਿੰਨੇ ਵੀ ਪਿੰਡਾਂ ਦੇ ਲੋਕ ਸ਼ਹਿਰਾਂ ਦੇ ਲੋਕ ਜਥੇਬੰਦੀਆਂ ਦੇ ਲੋਕ ਜਿੰਨੇ ਵੀ ਭਾਈਚਾਰਾ ਸੰਤਾਈਆ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਖੜੇ ਹੋਏ ਆ ਤਾਂ ਮੈਂ ਇਦਾਂ ਹੀ ਉਹਨਾਂ ਦਾ ਬਹੁਤ ਬਹੁਤ ਜਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਗੱਲ ਨੂੰ ਮੇਰੀ ਜਿਹੜਾ ਮੇਰੇ ਦੁੱਖ ਵਿੱਚ ਸ਼ਰੀਕ ਹੋਇਆ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ I <laughs>